ਸਫਲਾ ਹੋਵੇ ਜਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ, ਸਫਲਾ ਹੋਵੇ ਜਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ, ਦਾਤਾ ਨਾਮ ਤੁਸਾਂ ਜੋ ਭਾਨੀ। ਵਿੱਚ ਸਮਾਧੀ ਜਦ ਮੈਂ ਬੈਠਾ ਆਵੇ ਇੱਕ ਨਜ਼ਾਰਾ, ਵਿੱਚ ਸਮਾਧੀ ਜਦ ਮੈਂ ਬੈਠਾ ਆਵੇ ਇੱਕ ਨਜ਼ਾਰਾ, ਤੱਤੀ ਲੋਅ ਤੇ ਬਹਿੰਦਾ ਡਿੱਠਾ ਮੈਂ ਇਕਬਾਲ ਪਿਆਰਾ। ਉਹ ਕਦੇ ਲੋਅ ਤੇ ਕਦੇ ਦੇਗ ਵਿੱਚ ਹੱਥ ਡੁੱਬੀਆਂ ਲਾਉਂਦਾ, ਮੈਂ ਕਿਹਾ ਹੱਥ ਡੁੱਬੀਆਂ ਲਾਉਂਦਾ। ਕਦੇ ਲੋਅ ਤੇ ਕਦੇ ਦੇਗ ਵਿੱਚ ਹੱਥ ਡੁੱਬੀਆਂ ਲਾਉਂਦਾ, ਕਦੇ ਵੇਖਿਆ ਤੱਤੀਆਂ ਰੇਤਾਂ ਸਿਰ ਤੇ ਪਿਆ ਪਵਾਉਂਦਾ। ਦਿਲ ਚਾਹੁੰਦਾ ਏ ਦੱਸਾਂ ਜੱਗ ਨੂੰ ਕਰਕੇ ਮੈਂ ਕੁਰਬਾਨੀ, ਸਫਲਾ ਹੋਵੇ ਜਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ, ਦਾਤਾ ਨਾਮ ਤੁਸਾਂ ਜੋ ਭਾਨੀ। ਜੀ ਮੇਰਾ ਬੇਟਾ ਲੋਅ ਤੇ ਪਏ ਅਖੰਡ ਸਮਾਧੀ ਲਾ ਕੇ, ਮੇਰਾ ਬੇਟਾ ਲੋਅ ਤੇ ਪਏ ਅਖੰਡ ਸਮਾਧੀ ਲਾ ਕੇ, ਲਾਲ ਮੇਰਾ ਹੀ ਦੱਸੇ ਦੇਖਦਾ ਰਿੱਛ ਦੀਆਂ ਵਿੱਚ ਲਾ ਕੇ। ਬਈ ਅੱਤ ਦੁਖੀ ਹੋ ਹਿੰਦੂ ਜਾਤੀ ਡਾਢੀ ਜਦ ਕੁਰਲਾਵੇ, ਹਿੰਦੂ ਜਾਤੀ ਅੱਤ ਦੁਖੀ ਹੋ ਹਿੰਦੂ ਜਾਤੀ ਡਾਢੀ ਜਦ ਕੁਰਲਾਵੇ, ਮੇਰਾ ਹੀਰ ਚੰਨ ਪਿਆਰਾ ਡੇਲੀ ਸੀਸ ਵਜਾਵੇ। ਬਣੇ ਆਪ ਉਹ ਹਿਲਦੀ ਜਾਵੇ ਮੁਸ਼ਕਲ ਕਰੇ ਆਸਾਨੀ, ਸਫਲਾ ਹੋਵੇ ਜਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ, ਦਾਤਾ ਨਾਮ ਤੁਸਾਂ ਜੋ ਭਾਨੀ। ਬਈ ਮੇਰਾ ਜੋਧਾ ਬਲੀ ਸੂਰਮਾ ਹਿੰਦਾਂ ਰਾਜ ਕਰਾਵੇ, ਮੇਰਾ ਜੋਧਾ ਬਲੀ ਸੂਰਮਾ ਹਿੰਦਾਂ ਰਾਜ ਕਰਾਵੇ, ਮਜ਼ਲੂਮਾਂ ਦੀ ਥਾਂ ਤੇ ਆਪਣਾ ਸਭ ਨਾਲ ਜ਼ਾਲਮਾਂ ਜੰਗ ਮਚਾਵੇ, ਡਾਢੀ ਕਰੇ ਲੜਾਈ। ਨਾਲ ਜ਼ਾਲਮਾਂ ਜੰਗ ਮਚਾਵੇ, ਡਾਢੀ ਕਰੇ ਲੜਾਈ। ਖੁੱਲ੍ਹੇ ਯੁੱਧ ਮਹਾਭਾਰਤ ਵਾਲਾ ਜੰਗ ਕਰੇ ਪਾਈ। ਪਾਸੋਂ ਤਦ ਮੂਲਾ ਪਾਰ ਪਾਵੇ ਜਦ ਦੁਨੀਆ ਦੀ। ਸਫਲਾ ਹੋਵੇ ਜਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ, ਨਾਮ ਤੁਸਾਂ ਜੋ ਭਾਨੀ। ਮੈਂ ਹੀ ਆਪਣੇ ਦੋ ਲਾਲਾਂ ਨੂੰ ਨੀਹਾਂ ਵਿੱਚ ਚਿਣਵਾਵਾਂ। ਮੈਂ ਹੀ ਆਪਣੇ ਦੋ ਲਾਲਾਂ ਨੂੰ ਨੀਹਾਂ ਵਿੱਚ ਚਿਣਵਾਵਾਂ। ਮੈਂ ਹੀ ਲਾਲ ਪਿਆਰੇ ਤੋਂ ਚਮਕੌਰ ਠੀਕ ਕਰਾਵਾਂ। ਦੁੱਖਾਂ ਤੇ ਤਕਲੀਫਾਂ ਜੱਗ ਦੀਆਂ ਆਪਣੇ ਸਿਰ ਤੇ ਝੱਲਾਂ। ਦਿਲ ਚਾਹੁੰਦਾ ਏ ਜਿਸ ਸੇਵਾ ਨੂੰ ਮੈਂ ਹੀ ਪਿਤਾ ਜੀ ਮੱਲਾਂ। ਜੇ ਰੁੱਸੇ ਹੋ ਕੇ ਵਰਤੇ ਵੋ, ਜੇ ਰੁੱਸੇ ਹੋ ਕੇ ਵਰਤੇ ਵੋ, ਕੋਮਲ ਕੋ ਅਗਵਾਨੀ। ਸਫਲਾ ਹੋਵੇ ਕਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ। ਸਫਲਾ ਹੋਵੇ ਕਦੋਂ ਰੱਖਿਆ ਨਾਮ ਤੁਸਾਂ ਜੋ ਭਾਨੀ।
ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ ਹੇ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਪਰਮ ਸਨਮਾਨਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਹਰਮਨ ਪਿਆਰੇ Sikhi Guldasta ਦਰਸ਼ਕੋ ਤੇ ਸਰੋਤਾ ਜਨੋ, ਨਿਮਰਤਾ ਸਹਿਤ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿਧਾਂਤ ਅਤੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਸਮਝਣ ਵਾਸਤੇ ਗੁਰਬਾਣੀ 'ਚ ਲਿਖਿਆ ਹੈ ਕਿ ਕਥਾ ਕੀਰਤਨ ਸੁਖਦਾਈ, ਇਹ ਅਟਲ ਸੱਚਾਈ ਹੈ। ਗੁਰਬਾਣੀ ਨੂੰ ਰਾਗਾਂ 'ਚ ਉਚਾਰ ਕੇ ਹੁਕਮ ਕੀਤਾ ਕਿ ਗੁਣ ਗੋਬਿੰਦ ਗਾਵੋ ਸਭ ਹਰਜਨ, ਰਾਗ ਰਤਨ ਰਸਨਾ ਅਲਾਪ। ਸੋ ਕੁੱਲ ਮਿਲਾ ਕੇ ਸਿੱਖ ਇਤਿਹਾਸ ਅਤੇ ਗੁਰ ਇਤਿਹਾਸ ਦੀ ਗਹਿਰਾਈ ਨੂੰ ਸਮਝਣ ਵਾਸਤੇ ਪੁਰਾਤਨ ਅਤੇ ਅਜੋਕੇ ਸਮੇਂ ਦੇ ਮਹਾਨ ਕੀਰਤਨੀਆਂ ਦਾ ਕੀਰਤਨ, ਗੁਰਬਾਣੀ ਦੀ ਕਥਾ ਵਿਚਾਰ, ਧਾਰਮਿਕ ਗੀਤ, ਸ਼੍ਰੋਮਣੀ ਜਥਿਆਂ ਦੀਆਂ ਜੋਸ਼ੀਲੀਆਂ ਢਾਡੀ ਵਾਰਾਂ ਤੇ ਕਵੀ ਦਰਬਾਰ, ਉੱਚ ਕੋਟੀ ਦੇ ਕਵੀਸ਼ਰਾਂ ਦੇ ਖੋਜ ਭਰਪੂਰ ਪ੍ਰੋਗਰਾਮ ਸਰਵਣ ਕਰਨ ਲਈ Sikhi Guldasta ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ, ਤੇ ਕਿਰਪਾ ਕਰਕੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਜੀ, ਤਾਂ ਕਿ ਨਵੇਂ ਤੋਂ ਨਵੇਂ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੁਹਾਡੇ ਸੋਹਣੇ ਸੋਹਣੇ ਸੁਝਾਅ ਅਤੇ ਅਸ਼ੀਰਵਾਦ ਦੀ ਸਖਤ ਲੋੜ ਹੈ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।